ਕੇਂਦਰ ਸਰਕਾਰ ਨੇ ਤਿੰਨ ਖੇਤੀ ਕਾਨੂੰਨ ਦੇ ਰੂਪ ਦੇ ਵਿੱਚ ਨਵਾਂ ਖਰੜਾ ਤਿਆਰ ਕਰਕੇ ਭਾਰਤ ਦੇ ਬਖਵਕ ਬੁੱਬਿਆਂ ਦੀਆਂ ਸਰਕਾਰਾਂ ਨੂੰ ਭੇਜ ਦਿੱਤਾ ਹੈ ਜਿਨ੍ਹਾਂ ਚ ਪੰਜਾਬ ਵੀ ਸ਼ਾਮਲ ਹੈ ਪੰਜਾਬ ਸਰਕਾਰ ਕੋਲ ਵੀ ਇਹ ਖਰੜਾ ਕਹਿੰਦੇ ਪਿਛਲੇ ਮਹੀਨੇ ਦਾ ਪਿਆ ਸਰਕਾਰ ਚੁੱਪ ਹੈ ਹੁਣ ਇਹ ਕਾਨੂੰਨ ਸੁਭਿਆ ਰਾਹੀਂ ਲਾਗੂ ਕਰਾਉਣੇ ਹਨ ਤੇ ਇਹਦੇ ਪਿੱਛੇ ਮੰਨਿਆ ਜਾ ਰਿਹਾ ਹੈ ਕਿ ਸਰਕਾਰ ਇਸ ਯੋਜਨਾ ਤੇ ਕੰਮ ਕਰ ਰਹੀ ਹੈ ਕਿ ਲੋ ਜੀ ਇਸ ਗੱਲ ਦੀ ਗੱਟ ਕਿ ਖੇਤੀ ਤਾਂ ਸੁਭਈ ਮਸੇ ਕਿਸਾਨ ਆਪਣੇ ਹੀ ਖੇਤ ਚ ਮਜ਼ਦੂਰ ਬਣ ਕੇ ਰਹਿ ਜਾਣਗੇ ਮਾਲਕ ਹੀ ਮਜ਼ਦੂਰ ਬਣ ਕੇ ਰਹਿ ਜਾਣਗੇ ਕੰਟਰੈਕਟ ਜਏ ਹੋਣਗੇ ਕਿ ਤੁਸੀਂ ਉੱਥੋਂ ਨਿਕਲ ਨਹੀਂ ਸਕੋਗੇ ਕਿ ਕਿਵੇਂ ਬਾਜ਼ਾਰ ਤੇ ਵਿੱਚੋਂ ਜਦੋਂ ਖੁੱਲੇ ਬਾਜ਼ਾਰ ਚੋਂ ਆੜਤੀਏ ਖਤਮ ਹੋ ਗਏ ਖਰੀਦਦਾਰ ਖਤਮ ਹੋ ਗਏ ਕੱਲੀਆਂ ਕੰਪਨੀਆਂ ਰਹਿ ਗਈਆਂ ਫਿਰ ਉਹਨਾਂ ਨੇ ਕੀ ਕੀਤਾ ਸੇਵਾਲਿਆ ਕਿ ਜੇ 25 ਨਵੰਬਰ ਦਾ ਪੰਜਾਬ ਸਰਕਾਰ ਕੋਲ ਇੱਕ ਖੱਡਾ ਪਹੁੰਚਿਆ ਤਾਂ ਪੰਜਾਬ ਸਰਕਾਰ ਚੁੱਪ ਕਿਉਂ ਹੈ ਪੰਜਾਬ ਸਰਕਾਰ ਇਸ ਮਸਲੇ ਤੇ ਜਥੇਬੰਦੀਆਂ ਸਾਹਮਣੇ ਕਿਸਾਨ ਗੁੱਦੀ ਜੀਵੀਆਂ ਸਾਹਮਣੇ ਆਪਣੀਆਂ ਖੇਤੀ ਯੂਨੀਵਰਸਿਟੀਆਂ ਸਾਹਮਣੇ ਆਰਥਿਕ ਮਾਇਰਾਂ ਸਾਹਮਣੇ ਜਾਂ ਆਪਣਾ ਸੈਸ਼ਨ ਬੁਲਾ ਕੇ ਵਿਧਾਨ ਸਭਾ ਦਾ ਉਹਦੇ ਸਾਹਮਣੇ ਇੱਕ ਖੜੜਾ ਕਿਉਂ ਨਹੀਂ ਰੱਖਦੀ ਉਹਨਾਂ ਨੂੰ ਖਾਣ ਲਈ ਮਜਬੂਰ ਨਾ ਕੀਤਾ ਜਾ ਸਪਰੀਂਗਕੋਰ ਨੇ ਕਿਹਾ ਕਿ ਢੱਲੇ ਵਾਲੀ ਜ਼ਿੰਦਗੀ ਅੰਦੋਲਨ ਤੋਂ ਜ਼ਿਆਦਾ ਸ਼ਹੀ ਹੈ ਕਹਿੰਦੇ ਜੀ ਕਿ ਕੇਂਦਰ ਦੀ ਬੇਰੁਖੀ ਹਰਿਆਣੇ ਦੀ ਤੱਕੇਸ਼ਾਹੀ ਤੇ ਪੰਜਾਬ ਸਰਕਾਰ ਦੀ ਚੁੱਕ ਕਿਸਾਨਾਂ ਚ ਰੋਸਾ ਭਰ ਰਹੀ ਹੈ ਤੇ ਕਿਸਾਨਾਂ ਨੇ ਤੈਅ ਕੀਤਾ ਹੈ ਛਨੋਰੀ ਸ਼ੰਭੂ ਬਾਦਰ ਦੇ ਹਵਾਲੇ ਨਾਲ ਕਿ ਅਸੀਂ 16 ਦਸੰਬਰ ਨੂੰ ਟਰੈਕਟਰ ਮਾਰਚ ਕਰਾਂਗੇ। ਗਲੋਬਲ ਪੰਜਾਬ ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੁਸੀਂ ਵੇਖ ਰਹੇ ਹੋ ਗਲੋਬਲ ਪੰਜਾਬ ਟੀਵੀ ਮੈਂ ਲੈ ਕੇ ਹਾਜ਼ਰਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਜੇ ਮੈਂ ਗੱਲ ਤਿੰਨ ਖੇਤੀ ਕਾਨੂੰਨਾਂ ਦੀ ਕਰਾਂ ਤੇ ਤੁਸੀਂ ਕਹੋਗੇ ਕਿ ਤਿੰਨ ਖੇਤੀ ਕਾਨੂੰਨ ਤਾਂ ਮੋਦੀ ਸਰਕਾਰ ਨੇ ਵਾਪਸ ਲੈ ਲੇ ਸੀ ਹੁਣ ਇਹ ਅੰਦੋਲਨ ਐਮਐਸਪੀ ਨੂੰ ਲੈ ਕੇ ਆਇਆ ਕਿਸਾਨੀ ਬੀਜਾਂ ਦਾ ਮਸਲਾ ਹੈ ਕਿਸਾਨੀ ਕਰਜ਼ਿਆਂ ਦਾ ਮਸਲਾ ਹੈ ਜਾਂ ਹੋਰ ਜਿਹੜੀਆਂ ਮੰਗਾਂ ਸ਼ਾਮਿਲ ਲਿਓ ਉਹਨਾਂ ਦਾ ਕੀ ਦੁਬਾਰਾ ਦੇਸ਼ ਦੇ ਵਿੱਚ ਤਿੰਨ ਖੇਤੀ ਕਾਨੂੰਨਾਂ ਦਾ ਅੰਦੋਲਨ ਖੜਾ ਹੋਏਗਾ ਕੀ ਕੇਂਦਰ ਸਰਕਾਰ ਮੁੜ ਕੇ ਤਿੰਨ ਖੇਤੀ ਨੂੰ ਲਾਗੂ ਕਰਨ ਜਾ ਰਹੀ ਹੈ ਜਿਹੜੇ ਤਿੰਨ ਖੇਤੀ ਕਾਨੂੰਨ ਸੰਸਦ ਚ ਲਿਆ ਕੇ ਵਾਪਸ ਲਏ ਉਹਨਾਂ ਕਾਨੂੰਨਾਂ ਨੂੰ ਕਿਸੇ ਨਾ ਕਿਸੇ ਹਿੱਲੇ ਵਸੀਲੇ ਕੀ ਕੇਂਦਰ ਸਰਕਾਰ ਦੀ ਮਨਸ਼ਾ ਹੈ ਕਿ ਇਹਨੂੰ ਲਾਗੂ ਕੀਤਾ ਜਾਵੇ ਔਰ ਇਸ ਵਾਰ ਉਹ ਕਾਨੂੰਨ ਲਾਗੂ ਕੇਂਦਰ ਨਹੀਂ ਕਰੇਗਾ ਤੁਹਾਡਾ ਸੂਬਾ ਕਰੇਗਾ ਤੁਹਾਡੀ ਸੂਬੇ ਦੀ ਸਰਕਾਰ ਕਰੇਗੀ ਕਿ ਇਹ ਪ੍ਰਕਿਰਿਆ ਹੋਣ ਜਾ ਰਹੀ ਹੈ ਇਸ ਪ੍ਰਕਿਰਿਆ ਦੇ ਲਈ ਕੇਂਦਰ ਨੇ ਆਪਣੀ ਵਿਸਾਤ ਬਿਸ਼ਾ ਦਿਤੀ ਹੈ ਤਨ ਖੇਤੀ ਕਾਨੂੰਨ ਮੰਡੀ ਕਰਨ ਦਾ ਭੋਗ ਸਟੋਰੇਜ ਦੀ ਛੂਟ ਤੇ ਜੀ ਜਿੱਥੇ ਚਾਹਵੇ ਜਿਹਦੇ ਕੋਲ ਪੈਨ ਕਾਰਡ ਹੈ ਫਸਲ ਖਰੀਦ ਲਵੇ ਖੁੱਲਾ ਬਾਜ਼ਾਰ ਮੰਡੀਆਂ ਤੋਂ ਸਿਲੋ ਤੇ ਸਿਲੋ ਖਰੀਦ ਦੇ ਲਈ ਏਜੰਟ ਤੇ ਸਟੋਰੇਜ ਦਾ ਕੰਮ ਜਿੰਨੀ ਚਾਹੋ ਸਟੋਰੇਜ ਕਰੋ ਕਰਨੀ ਕਾਰੋਬਾਰੀਆਂ ਨੇ ਵੱਡੇ ਉਦਯੋਗਪਤੀਆਂ ਨੇ ਸੋ ਇਹ ਕੁੱਲ ਮਲਾ ਕੇ ਅਵਾਨੀ ਅਡਾਨੀ ਵਰਗੇ ਜਿੰਨੇ ਉਦਯੋਗਪਤੀ ਨੇ ਉਹਨਾਂ ਘਰਾਣਿਆਂ ਦਾ ਇੱਕ ਇਹ ਕਹਿੰਦੇ ਖਾਕਾ ਤਿਆਰ ਕੀਤਾ ਸੀ ਜਿਹਨੂੰ ਸਰਕਾਰ ਨੇ ਅਮਲੀ ਰੂਪ ਚ تنਖੇਤੀ ਕਰਨ ਸਮੇਂ ਲਿਆਂਦਾ ਸੀ ਪਰ ਪਰ ਅੱਜ ਆਪਾਂ ਇਸ ਤੇ ਚਰਚਾ ਕਿਉਂ ਕਰਨ ਜਾ ਰਹੇ ਹਾਂ ਜਾਣਕਾਰੀ ਇਹ ਮਿਲ ਰਹੀ ਹੈ ਜਿਹੜੀ ਅਗਰਾਹਾਂ ਹੋ ਰਹੀ ਵੀ ਦੇ ਰਹੇ ਨੇ ਹਾਂ ਹੋਰ ਕਿਸਾਨ ਆਗੂ ਵੀ ਦੇ ਰਹੇ ਨੇ ਹਾਂ ਲੀਡਰ ਵੀ ਇਸ ਗੱਲ ਤੇ ਗੱਲ ਕਰਨ ਲੱਗੇ ਨੇ ਹਾਂ ਕੁਝ মিডিਆ ਕਰਮੀਆਂ ਨੇ ਵੀ ਇਸ ਗੱਲ ਦੇ ਉੱਤੇ ਰਿਪੋਰਟ ਰੱਖੀ ਆ ਕਿ ਕੇਂਦਰ ਸਰਕਾਰ ਨੇ ਤਿੰਨ ਖੇਤੀ ਕਾਨੂੰਨ ਦੇ ਰੂਪ ਦੇ ਵਿੱਚ ਨਵਾਂ ਖਰੜਾ ਤਿਆਰ ਕਰਕੇ ਭਾਰਤ ਦੇ ਬੱਖ-ਵੱਖ ਸੂਬਿਆਂ ਦੀਆਂ ਸਰਕਾਰਾਂ ਨੂੰ ਭੇਜ ਦਿੱਤਾ ਹੈ ਜਿਨ੍ਹਾਂ ਚ ਪੰਜਾਬ ਵੀ ਸ਼ਾਮਿਲ ਹੈ ਪੰਜਾਬ ਸਰਕਾਰ ਕੋਲ ਵੀ ਇਹ ਖਰੜਾ ਕਹਿੰਦੇ ਪਿਛਲੇ ਮਹੀਨੇ ਦਾ ਪਿਆ ਸਰਕਾਰ ਚੁੱਪ ਹੈ ਬਿਲਕੁਲ ਜੀ ਕੇਂਦਰ ਸਰਕਾਰ ਨੇ ਕਹਿੰਦੇ ਸਾਰੇ ਸੂਬਿਆਂ ਨੂੰ ਦਨ ਖੇਤੀ ਕਰੂਨਾ ਨੂੰ ਲੈ ਕੇ ਨਵਾਂ ਖਰੜਾ ਡਰਾਫਟ ਜਿਹੜਾ ਤਿਆਰ ਕੀਤਾ ਹੈ ਉਹ ਡਰਾਫਟ ਮਤਲਬ ਹੁਣ ਸੂਬਾਈ ਆਧਾਰ ਤੇ ਆ ਪਹਿਲਾਂ ਕੇਂਦਰ ਦੇ ਆਧਾਰ ਤੇ ਸੀ ਇਸ ਲਈ ਖਰੜਾ ਉਹੀ ਆ ਕਹਿੰਦੇ ਉਹਨਾਂ ਨੂੰ ਸੂਬਿਆਂ ਨੂੰ ਭੇਜ ਦਿੱਤਾ ਗਿਆ ਇਹਦੇ ਵਿੱਚ ਜਿਨ੍ਹਾਂ ਨੂੰ ਭੇਜਿਆ ਗਿਆ ਉਹਨਾਂ ਚ ਪੰਜਾਬ ਸੂਬਾ ਵੀ ਸ਼ਾਮਲ ਹੈ ਕੇਂਦਰ ਨੇ ਸੂਬਿਆਂ ਦੀਆਂ ਸਰਕਾਰਾਂ ਤੋਂ ਸੁਝਾਅ ਮੰਗਿਆ ਤੇ ਇਹ ਵੀ ਕਿਹਾ ਕਿ ਤੁਸੀਂ ਇਹਨਾਂ ਨੂੰ ਆਪਣੇ ਸੂਬਿਆਂ 'ਚ ਲਾਗੂ ਕਰੋ ਦਾਵਾ ਕੀਤਾ ਜਾ ਰਿਹਾ ਹੈ ਕਿ ਪੰਜਾਬ ਸਰਕਾਰ ਕੋਲ ਇਹ ਖਰੜਾ ਪਿਛਲੇ ਮਹੀਨੇ ਦੀ 25 ਨਵੰਬਰ ਦਾ ਪਹੁੰਚਾ ਹੋਇਆ। ਮਤਲਬ ਜੇਕਰ ਆਪਾਂ ਗੱਲ ਕਰੀਏ ਤਾਂ ਇਹਦਾ ਮਤਲਬ ਅੱਧਾ ਮਹੀਨਾ ਤਾਂ ਹੋ ਗਿਆ ਤੁਹਾਡੇ ਕੋਲ ਆਇਆ ਨੂੰ। 5 ਦਿਨ ਨਵੰਬਰ ਮਹੀਨੇ ਦੇ ਲੰਘ ਲਏ ਹੈ ਤੇ ਆ ਆਲਾ ਮਹੀਨਾ ਮਤਲਬ ਅੱਧਾ ਲੰਘ ਗਿਆ ਤੇ ਤੁਸੀਂ ਉਸ ਮਸਲੇ ਤੇ ਬੋਲਦੇ ਕਿਉਂ ਨਹੀਂ? ਸੋ ਕਹਿੰਦੇ ਜੀ ਉਹਨਾਂ ਨੇ ਬਕਾਇਦਾ ਤੌਰ ਤੇ ਇਹਨਾਂ ਨੂੰ ਭੇਜ ਦਿੱਤਾ। ਇਸ ਗੱਲ ਦੇ ਉੱਤੇ ਚਾਹੇ ਮਤਲਬ ਸਤਨਾਮ ਸਿੰਘ ਪੰਨੁਆਰੀ ਹੋਣ ਹੈ ਨਾ ਤੇ ਚਾਹੇ ਜੁਗਿੰਦਰ ਸਿੰਘ ਅਗਰਾਹਾ ਹੋਰੀ ਹੋਣ ਹੈ ਨਾ ਉਹਨਾਂ ਸਾਰਿਆਂ ਨੇ ਜਾਂ ਵਿਕਰਮਜੀਤਿਆਂ ਨੇ ਵੀ ਤੇ ਇੱਕ ਦੋ ਹੋਰ ਜਿਨ੍ਹਾਂ ਤੱਕੇ ਜਾਣਕਾਰੀ ਪਹੁੰਚ ਰਹੀ ਆ ਉਹਨਾਂ ਨੇ ਸਵਾਲ ਖੜੇ ਕੀਤੇ ਇਸ ਪਹਿਲੂ ਤੇ ਕਿ ਜੇਕਰ ਹੁਣੇ ਕਾਨੂੰਨ ਸੁਬਿਆ ਰਾਹੀਂ ਲਾਗੂ ਕਰਾਉਣੇ ਆ ਤਾਂ ਇਹਦੇ ਪਿੱਛੇ ਮੰਨਿਆ ਜਾ ਰਿਹਾ ਹੈ ਕਿ ਸਰਕਾਰ ਇਸ ਯੋਜਨਾ ਤੇ ਕੰਮ ਕਰ ਰਹੀ ਹੈ ਕਿ ਲਓ ਜੀ ਇਸ ਗੱਲ ਦੀ ਕਾਟ ਕਿ ਖੇਤੀ ਤਾਂ ਸੂਬੇ ਹੀ ਮਸਲਾ ਹੈ ਖੇਤੀ ਤਾਂ ਸਟੇਟ ਦਾ ਮਸਲਾ ਹੈ ਰਾਜ ਦਾ ਮਸਲਾ ਇਹ ਕੇਂਦਰ ਦਾ ਮਸਲਾ ਹੈ ਇਸ ਲਈ ਅਸੀਂ ਹੁਣ ਇਹ ਕਾਨੂੰਨ ਸੂਬਿਆਂ ਰਾਹੀਂ ਅਮਲੀ ਰੂਪ ਚ ਲਿਆਉਣੇ ਆ ਤੇ ਇੱਕ ਵਾਰ ਫੇਰ ਸਵਾਲ ਉੱਥੇ ਹੀ ਖੜਾ ਹੈ ਜਿਸ ਗੱਲ ਦੀ ਚਿੰਤਾ ਆਪਾਂ ਲੰਬੇ ਸਮੇਂ ਤੋਂ ਪ੍ਰਗਟਾਉਂਦੇ ਆਏ ਆ ਮੈਂ ਖਾਸ ਕਰਕੇ ਇਸ ਪਹਿਲੂ ਤੇ ਲਗਾਤਾਰ ਗੱਲ ਕਰਦਾ ਆਇਆ ਕਿ ਜੇਕਰ ਮੰਡੀ ਮੁੱਕੀ ਤਾਂ ਪਿੰਡਾਂ ਦਾ ਵਿਕਾਸ ਮੁੱਕਣਾ ਪਿੰਡਾਂ ਦੀਆਂ ਸੜਕਾਂ ਮੁੱਕ ਜਾਣੀਆਂ ਕੇਂਦਰ ਲਗਾਤਾਰ ਪਿੰਡੂ ਵਿਕਾਸ ਫੰਡ ਦੀ ਕਟੌਤੀ ਕਰਦਾ ਆਇਆ ਉਸ ਤੋਂ ਦਿਨੋਂ ਮੁਨਕਰ ਹੋ ਗਿਆ ਪੰਜਾਬ ਦਾ ਪਿੰਡੂ ਵਿਕਾਸ ਫੰਡ ਨਹੀਂ ਦਿੱਤਾ ਜਾ ਰਿਹਾ ਉਹਦੇ ਨਾਲ ਨਾਲ ਫਿਰ ਕਾਟ-ਛਾਟ ਸ਼ੁਰੂ ਹੋ ਗਈ ਕਿ ਹਾਂ ਜੀ ਆ ਅਸੀਂ ਇਹਦੇ ਪਰ ਕਟੌਤੀ ਕਰਨੀ ਹੈ ਫਿਰ ਨੁਕਸ ਕੱਢਣੇ ਸ਼ੁਰੂ ਕਰਤੇ ਖਰੀਦ ਦੇ ਦੌਰਾਨ ਫਿਰ ਉਸ ਤੋਂ ਬਾਅਦ ਇਸ ਵਾਰ ਜਿਵੇਂ ਝੋਨਾ ਰੁਲਿਆ ਚੱਕੇ ਹੀ ਨਹੀਂ ਗਏ ਰਹਿ ਖਾਲੀਓ ਨਹੀਂ ਕੀਤੇ ਉਹ ਸਾਰੀ ਪ੍ਰਕਿਰਿਆ ਲਗਾਤਾਰ ਇਸ ਗੱਲ ਦੀ ਸੰਕੇਤ ਕਰ ਰਹੀ ਸੀ ਔਰ ਆਪਾਂ ਲਗਾਤਾਰ ਇਹ ਗੱਲ ਕਰਦੇ ਆ ਰਹੇ ਸੀ ਕਿ ਮੰਡੀ ਮਕਾਉਣ ਦੀ ਤਿਆਰੀ ਹੈ ਤੇ ਕਿਸਾਨਾਂ ਨੂੰ ਸਿੱਲੂਆਂ ਕੰਨੀ ਭੇਜਿਆ ਜਾ ਰਿਹਾ ਦਿਨ ਖੇਤੀ ਕਾਨੂੰਨ ਸਮੇਂ ਵੀ ਇਹ ਸਵਾਲ ਖੜਾ ਹੋ ਗਿਆ ਸੀ ਕਿ ਜੀ ਕਿਸਾਨ ਆਪਣੇ ਹੀ ਖੇਤ 'ਚ ਮਜ਼ਦੂਰ ਬਣ ਕੇ ਰਹਿ ਜਾਣਗੇ ਮਾਲਕ ਹੀ ਮਜ਼ਦੂਰ ਬਣ ਕੇ ਰਹਿ ਜਾਣਗੇ ਕੰਟਰੈਕਟ ਜੇ ਹੋਣਗੇ ਕਿ ਤੁਸੀਂ ਉੱਚੋਂ ਨਿਕਲ ਨਹੀਂ ਸਕੋਗੇ ਮਲਕੀਅਤ ਉਹਨਾਂ ਕੰਪਨੀਆਂ ਦੀ ਹੋ ਜੇਗੀ ਇਦਾਂ ਉਦਾਹਰਨਾਂ ਕਿੰਨੇ ਸਾਹਮਣੇ ਤੇ ਸਾਹਮਣੇ ਆਈਆਂ ਜਿਨ੍ਹਾਂ ਦੀਆਂ ਖੇਤ ਐਕਵਾਇਰ ਕੀਤੇ ਜਾਂ ਜਿਨ੍ਹਾਂ ਦੇ ਵਿੱਚ ਐਕਵਾਇਰ ਵੀ ਨਹੀਂ ਹੋਇਆ ਤਾਰਬੰਦੀ ਜਿਹੀ ਕੀਤੀ ਕਿ ਬੰਦਾ ਆਪਣੇ ਖੇਤ ਤੱਕ ਨਹੀਂ ਜਾ ਸਕਦਾ ਸੀ ਅਦਾਲਤ ਚਾਲੀ ਪ੍ਰਕਿਰਿਆ ਦੇ ਵਿੱਚ ਵੀ ਸਵਾਲ ਸੀਗੇ ਸੋ ਇਸ ਲਈ ਇਹ ਸਾਰੇ ਸਵਾਲਾਂ ਦੇ ਜਵਾਬ ਉਸ ਅੰਦੋਲਨ ਤਰ੍ਹਾਂ ਹੀ ਮਿਲੇ ਜਦੋਂ ਕਾਨੂੰਨ ਵਾਪਸ ਹੋ ਗਏ ਤੇ ਹੁਣ ਇੱਕ ਵਾਰ ਫਿਰ ਇਹ ਸਵਾਲ ਵੱਡਾ ਹੋ ਗਿਆ ਕਿ ਕੇਂਦਰ ਸਰਕਾਰ ਮੁੜ ਕੇ ਸੂਬਿਆਂ ਦੇ ਰਾਹੀ ਉਹ ਕਾਨੂੰਨਾਂ ਨੂੰ ਲਾਗੂ ਕਰਨ ਜਾ ਰਹੀ ਹੈ ਜਿੱਕਰ ਮੈਂ ਯੋਗਿੰਦਰ ਸਿੰਘ ਅਗਰਾਹਾਂ ਹੋਰਾਂ ਦੀ ਮੰਨਾ ਉਹ ਕਹਿੰਦੇ ਜੀ ਇਹਨਾਂ ਦਾ ਸਿੱਧਾ ਜਿਹਾ ਫਾਰਮੂਲਾ ਹੈ ਕਿ ਅਸੀਂ ਖਰੀਦ ਅਸੀਂ ਨਹੀਂ ਕਰਨੀ ਮਤਲਬ ਕਿਸਾਨ ਆਪਣੇ ਖੇਤ ਚ ਮਜ਼ਦੂਰ ਬਣ ਜਵੇ ਤੇ ਆੜਤੀਆ ਕੰਪਨੀਆਂ ਦਾ ਏਜੰਟ ਬਣ ਜਵੇ ਹੈ ਤੇ ਜੀ ਫਿਰ ਕਾਨੂੰਨ ਲਾਗੂ ਹੋ ਜੂਗਾ ਸਾਡਾ ਸੋ ਉਪਰ ਕਿਹਾ ਅਗਰਾਹਾਂ ਹੋਰੀ ਕਹਿੰਦੇ ਕਿ ਫਸਲਾਂ ਦੀ ਸਰਕਾਰੀ ਖਰੀਦ ਤੋਂ ਪਿੱਛੇ ਹਟਣ ਤੋਂ ਹੀ ਸੰਕੇਤ ਮਿਲਣ ਲੱਗੇ ਸੀ ਹੁਣ ਇਹਨਾਂ ਦਾ APMP ਖਤਮ ਕਰਨ ਵਾਲਾ ਜਿਹੜਾ ਐਕਟ 'ਚ ਸੋਧ ਕਰਨ ਵਾਲਾ ਪਹਿਲੂ ਹੈ ਹਾਂ ਉਸ ਦੀ ਯੋਜਨਾ ਹੈ ਤੇ ਕਹਿੰਦੇ ਫਿਰ ਸਾਈਲੋਜ਼ ਨੂੰ ਮਾਰਕੀਟ 'ਚ ਲਿਆਉਣਾ ਸਾਈਲੋਜ਼ ਦੇ ਰਾਹੀਂ ਉਹ ਖਰੀਦ ਕਰਨੀ ਹੈ ਸਾਰਾ ਕੁਝ ਉਹਨਾਂ ਰਾਹੀਂ ਉਹਨਾਂ ਨੂੰ ਯਾਰਡਾਂ 'ਚ ਤਬਦੀਲ ਕਰਨਾ ਸੋ ਕਹਿੰਦੇ ਮਾਰਕੀਟ ਯਾਰਡ ਹੁਣ ਸਾਈਲੋ ਬਣ ਜਾਣਗੇ ਤੇ ਫਿਰ ਕਹਿੰਦੇ ਜੀ ਕਿਸਾਨਾਂ ਦੀਆਂ ਫਸਲਾਂ ਖੇਤਾਂ 'ਚੋਂ ਸਿੱਧਿਆਂ ਚੁੱਕਣ ਵਾਲੇ ਫਾਰਮੂਲੇ ਤੇ ਇਹ ਕਹਿਣਗੇ ਲਓ ਜੀ ਤੁਹਾਡਾ ਤਾਂ ਕੰਮੇ ਸਾਨ ਕਰਤਾ ਤੁਹਾਨੂੰ ਲੋੜ ਹੀ ਨਹੀਂ ਮੰਡੀ ਤੱਕ ਜਾਣ ਦੀ ਇਹ ਉਹੀ ਪ੍ਰਕਿਰਿਆ ਜਿੱਥੇ ਪਹਿਲਾਂ ਸੀਗਾ ਕਿ ਪੈਨ ਕਾਰਡ ਦਿਖਾਓ ਤੇ ਖਰੀਦ ਕਰ ਲੋ। ਸੋ ਇਹ ਮੰਡੀ ਮੁਕੇਗੀ। ਪਿੰਡ ਸ਼ਹਿਰਾਂ ਤੋਂ ਟੁੱਟਣਗੇ। ਹਾਂ ਤੇ ਜਦੋਂ ਇਹਨਾਂ ਕਾਰੋਬਾਰੀਆਂ ਦੇ ਹੱਥ ਆ ਗਿਆ ਫਿਰ ਹਿਮਾਚਲ ਦੇ ਸੇਬਾਂ ਵਾਲਿਆਂ ਨਾਲ ਜੋ ਹੋਇਆ ਜਿਨੇ ਇਸ ਫਾਰਮੂਲੇ ਨੂੰ ਸਮਝਣਾ ਜਿਹਨੂੰ ਇਹ ਲੱਗਦਾ ਕਿ ਸਿੱਲੋ 'ਚ ਟਰੈਲੀ ਐ ਸਿੱਟਿਆਂ ਤੇ ਜਦ ਇਹ ਗੇਟ ਤੋਂ ਹੀ ਚੈੱਕ ਮਿਲ ਜਾਂਦਾ ਹੈ ਹਾਂ ਨਾ ਬੰਦਿਆਂ ਦੀ ਲੋਡ ਨਾ ਕਾਸੀ ਦੀ ਲੋਡ ਮਸ਼ੀਨ ਨੇ ਟਰੈਲੀ ਖਾਲੀ ਕਰਦੀਆ ਮਸ਼ੀਨ ਨੇ ਲੱਦ ਦਿੰਦੀਆ ਬੋਰੀਆਂ 'ਚ ਮਸ਼ੀਨ ਨੇ ਰੈਕ 'ਚ ਰੱਖ ਦਿੰਦੀਆ ਚਾਰ ਬੰਦਿਆਂ ਨਾਲ ਜਿਹੜੇ ਸਿੱਲੋ ਚੱਲੀ ਜਾਂਦੇ ਨੇ ਲੈ ਵੀ ਪੇਮੈਂਟ ਜਦੇ ਮਿਲਦੀ ਆ ਲੋੜੇ ਨਹੀਂ ਉਹਨਾਂ ਨੂੰ ਮੇਰੀ ਬੇਨਤੀ ਆ ਕਿ ਇੱਕ ਵਾਰ ਹਿਮਾਚਲ ਦੇ ਸੇਵ ਵਾਲੇ ਕਿਸਾਨਾਂ ਨੂੰ ਜਾ ਕੇ ਪੁੱਛ ਲਿਓ ਕਿ ਉਹਨਾਂ ਨਾਲ ਕੀ ਹੋਇਆ ਮੈਂ ਤੁਹਾਨੂੰ ਦੱਸ ਦੇਣਗੇ ਕਿ ਕਿਵੇਂ ਬਾਜ਼ਾਰ ਤੇ ਵਿੱਚੋਂ ਜਦੋਂ ਖੁੱਲੇ ਬਾਜ਼ਾਰ ਚੋਂ ਆੜਤੀਏ ਖਤਮ ਹੋ ਗਏ ਖਰੀਦਦਾਰ ਖਤਮ ਹੋ ਗਏ ਕੱਲੀਆਂ ਕੰਪਨੀਆਂ ਰਹਿ ਗਈਆਂ ਫਿਰ ਉਹਨਾਂ ਨੇ ਕੀ ਕੀਤਾ ਸੇਵ ਵਾਲਿਆਂ ਨਾਲ ਇਸ ਲਈ ਇੱਥੇ ਵੀ ਉਹੀ ਆਉਣਾ ਆ ਜਿਹੜਾ ਇਹ ਹੁੰਦਾ ਨਾ ਕਿ ਇਹ ਫਲਾਣੇ ਸੂਬੇ ਨੇ ਜੀ ਫਲਾਣੇ ਮੁਲਕ ਨੇ ਜੀ ਚੌੜ ਮੰਨਣ ਤੋਂ ਇਨਕਾਰ ਕਰਤਾ ਜੀ ਖਰਾਬ ਭੇਜਤਾ ਜੀ ਤੁਸਾ ਇਹ ਟੁਕੜਾ ਜੀ ਇਹ ਦਾਣਾ ਖਰਾਬ ਹੈ ਜੀ ਉਹ ਸਾਰੇ ਜਿਹੜੇ ਪੈਮਾਨੇ ਨੇ ਨਾ ਉਹ ਫਿਰ ਲਾਗੂ ਹੋਣੇ ਇੱਥੇ ਤੇ ਉਸ ਦੇ ਵਿੱਚ ਫਿਰ ਮੁੱਲ ਦੇਖ ਲਿਓ ਕਿੱਥੇ ਮਿਲਣਾ ਸੋ ਇਹ ਸਵਾਲ ਵੱਡਾ ਖੜਾ ਹੋ ਗਿਆ ਕਿ ਜੀ ਫਿਰ ਕਹਿੰਦੇ ਜੀ ਹੋਰ ਪੈਮਾਨਾ ਇਹਦੇ ਪਿੱਛੇ ਹੈਗਾ ਉਹ ਕਹਿੰਦੇ ਕਿ ਇਹ ਵੀ ਪਤਾ ਲੱਗ ਰਿਹਾ ਕਿ ਘੱਟੋ ਘੱਟ ਸਮਰਥਨ ਮੁੱਲ ਦੀ ਥਾਂ ਦੇ ਉੱਤੇ ਫਿਰ ਕੀਮਤ ਬੀਮਾ ਯੋਜਨਾ ਲਾਗੂ ਇਸ ਨੂੰ ਉਹ ਕੀਮਤ ਬੀਮਾ ਯੋਜਨਾ ਦਾ ਨਾਮ ਦੇਣਗੇ ਕਿ ਠੀਕ ਹੈ ਵੀ ਇਸ ਪੇਮਨ ਤੇ ਹੁਣ ਸੇਬ ਆਲਾ ਹੈਗਾ ਨਾ ਕਿ ਮਸ਼ੀਨ ਲੱਗੀ ਆ ਉਹ ਚ ਟੋਕਰੀ ਭਾ ਹੰਦੇ ਨੇ ਤੇ ਟੋਕਰੀ ਸੇਬਾਂ ਦੀ ਜਦੋਂ ਉਲਟਾਈ ਤਾਂ ਉਹ ਕਹਿੰਦਾ ਵੀ ਇਹ ਹਰਾ ਹੈ ਹੈਨਾ ਇਹ ਚ ਮੜਾ ਜਾ ਦਾਗ ਹੈ ਇਹ ਚ ਇਹ ਚ ਕਿਤੇ ਪੰਛੀ ਦੀ ਠੰਗਾ ਹੈ ਹੈਨਾ ਇਹ ਲਾਲ ਘਟ ਹੈ ਇਹ ਪੂਰਾ ਲਾਲ ਹੈ ਜੀ ਤੇ ਜਾਂਦੇ ਜਾਂਦੇ ਅਖੀਰ ਤੱਕ ਪੂਰੇ ਲਾਲ ਵਾਲੇ 2-4 ਸੇਬ ਜਿਹੜੇ ਨਿਕਲਦੇ ਨੇ ਫਿਰ ਇਹਦਾ ਮੁੱਲ ਦੇਾਂਗੇ ਜੀ ਬਾਕੀ ਤਾਂ ਸਾਡੇ ਲਈ ਕਵਾੜਾ ਉਹ 10 ਰੁਪਏ ਕਿਲੋ ਰੱਖ ਜੀ ਪਰ ਇਹ ਪ੍ਰਕਿਰਿਆ ਕਿ ਜੀ ਜਿਹੜੀ ਫਸਲੀ ਬੀਮਾ ਹੋਏਗਾ ਹੈਨਾ ਉਹ ਕੀਮਤ ਦੇ ਆਧਾਰ ਤੇ ਹੋਏਗਾ ਸੋ ਜੀ ਜੇਕਰ ਉਸ ਪੈਮਾਨੇ ਤੇ ਤੁਹਾਡੀ ਫਸਲ ਆਈ ਮਤਲਬ ਬੀਜ ਕਿਸਾਨ ਘਰੇ ਪੈਦਾ ਕਰਦਾ ਬੀਜ ਤੁਸੀਂ ਵੇਚਦੇ ਹੋ ਯੂਨੀਵਰਸਟੀਆਂ ਤੁਹਾਡੀਆਂ ਮਾਰਕੇ ਲਈ ਵੇਚਦੀਆਂ ਖਾਦਾਂ ਤੁਸੀਂ ਮਾਰਕ ਕਰਕੇ ਵੇਚਦੇ ਹੋ ਤੁਹਾਡੇ ਮਾਰਕੇ ਵਾਲੀਆਂ ਨੇ ਉਹਦੇ باوجود ਵੀ ਇਹ ਨਕਲੀ ਬੀਜ ਨਿਕਲਦਾ ਨਕਲੀ ਖਾਦ ਨਿਕਲਦੀ ਆ ਤਾਂ ਕੰਪਨੀ ਨੂੰ ਕੁਛ ਨਹੀਂ ਹਾਂ ਜੇ ਪੈਦਾਵਾਰ ਤੁਹਾਡੇ ਹਿਸਾਬ ਦੀ ਨਹੀਂ ਹੋਈ ਹੈਨਾ ਆਲੂ ਹੁਣ ਇਹੋ ਜੇ ਸਾਈਜ਼ ਦੇ ਚਾਹੀਦਾ ਐ ਇੰਨਾ ਹੀ ਚਾਹੀਦਾ ਉਹ ਸਾਰੇ ਪੈਮਾਨੇ ਤੇ ਖਰਾ ਨਹੀਂ ਉਤਰਿਆ ਤਾਂ ਤੁਸੀਂ ਜਾਓ ਜੀ ਤੁਹਾਨੂੰ ਕੀਮਤ ਨਹੀਂ ਸੋ ਇੱਕ ਪਾਸੇ ਮੰਡੀ ਖਤਮ ਸਿਰੋਜ ਦੁਆਰਾ ਉਸ ਰੂਪ ਚ ਆ ਜਾਣਗੇ ਖਰੀਦੇ ਰੂਪ ਚ ਤੇ ਕਿਸਾਨਾਂ ਨੂੰ ਇਹ ਲਾਲਚ ਦਿੱਤਾ ਜਾਊਗਾ ਕਿ ਤੁਹਾਡੇ ਖੇਤ ਚੋਂ ਫਸਲ ਚੱਕ ਕੇ ਲੈ ਜਾ ਕਰਾਂਗੇ ਤੇ ਇੱਧਰ ਸਮਰਥਨ ਮੁੱਲ ਦੀ ਥਾਂ ਦੇ ਉੱਤੇ ਕਹਿੰਦੇ ਜੀ ਕੀਮਤ ਬੀਮਾ ਯੋਜਨਾ ਲਾਗੂ ਹੋ ਜੂਗੀ ਤੇ ਨਤੀਜਾ ਫਿਰ ਕਿਸਾਨ ਆਪਣੇ ਖੇਤ ਚ ਮਜ਼ਦੂਰ ਬਣ ਕੇ ਰਹਿ ਜਾਣਗੇ ਤੇ ਇਹ ਕੰਪਨੀਆਂ ਮੁੜ ਕੇ ਸੁੱਬਿਆਂ ਦੇ ਰਾਹੀਂ ਤੁਹਾਡੇ ਖੇਤਾਂ 'ਚ ਦਾਖਲ ਹੋ ਜਾਣਗੀਆਂ ਇਸ ਪ੍ਰਕਿਰਿਆ ਵੱਲ ਹੁਣ ਸੁੱਬਿਆਂ ਕੰਨੀ ਨੂੰ ਕੇਂਦਰ ਨੇ ਆਪਣੇ ਖਰੜੇ ਧੱਕ ਦਿੱਤੇ ਨੇ ਪਰ ਸਵਾਲ ਤਾਂ ਇਹ ਹੈ ਕਿ ਜੇ 25 ਨਵੰਬਰ ਦਾ ਪੰਜਾਬ ਸਰਕਾਰ ਕੋਲ ਇੱਕ ਖਰੜਾ ਪਹੁੰਚਿਆ ਤਾਂ ਪੰਜਾਬ ਸਰਕਾਰ ਚੁੱਪ ਕਿਉਂ ਹੈ ਪੰਜਾਬ ਸਰਕਾਰ ਇਸ ਮਸਲੇ ਤੇ ਜਥੇਬੰਦੀਆਂ ਸਾਹਮਣੇ ਕਿਸਾਨ ਬੁੱਧੀਜੀਵੀਆ ਸਾਹਮਣੇ ਆਪਣੀਆਂ ਖੇਤੀ ਯੂਨੀਵਰਸਿਟੀਆਂ ਸਾਹਮਣੇ ਆਰਥਿਕ ਮਾਹਿਰਾਂ ਸਾਹਮਣੇ ਜਾਂ ਆਪਣਾ ਸੈਸ਼ਨ ਬੁਲਾ ਕੇ ਵਿਧਾਨ ਸਭਾ ਦਾ ਉਹਦੇ ਸਾਹਮਣੇ ਖਰੜਾ ਕਿਉਂ ਨਹੀਂ ਰੱਖਦੀ ਜੇ ਨਹੀਂ ਪਹੁੰਚਿਆ ਫਿਰ ਉਹ ਜਵਾਬ ਦੇਣ ਕਿ ਜੀ ਕਿਉਂ ਇਹ ਕਿਸਾਨ ਜਥੇਬੰਦੀਆਂ ਦੀ ਲੀਡਰ ਕਿਉਂ ਦੂਜੀਆਂ ਪਾਰਟੀਆਂ ਦੇ ਨੁਮਾਇंदे ਕਿਉਂ ਪੱਤਰਕਾਰ ਇਹ ਸਵਾਲ ਖੜਾ ਕਰ ਰਹੇ ਨੇ ਫਿਰ ਸਪਸ਼ਟ ਕਰਨ ਪ੍ਰੈਸ ਕਾਨਫਰੰਸ ਕਰ ਲੈਣ ਮੀਡੀਆ 'ਚ ਦੱਸਣ ਕਿ ਸਾਨੂੰ ਕੋਈ ਖਰੜਾ ਨਹੀਂ ਆਇਆ ਅਸੀਂ ਕੋਈ ਕੇਂਦਰ ਦੀ ਯੋਜਨਾ ਤੇ ਇੱਥੇ ਪੰਜਾਬ 'ਚ ਅਮਲ ਨਹੀਂ ਕਰਾਂਗੇ ਦੇਣ ਜਵਾਬ ਜਦੋਂ ਤਿੰਨ ਖੇਤੀ ਕਾਨੂੰਨ ਕੇਂਦਰ ਨੇ ਲਾਗੂ ਕੀਤੇ ਸੀ ਤਾਂ ਉਸ ਸਮੇਂ ਪੰਜਾਬ ਸਰਕਾਰ ਨੇ ਚਾਹੇ ਉਹ ਦਬਾਅ ਵੇਟ ਸੀ ਚਾਹੇ ਉਹ ਮਜਬੂਰੀ ਸੀ ਉਹਨਾਂ ਦੀ ਉਹਨਾਂ ਨੇ ਉਹਨਾਂ ਕਾਨੂੰਨਾਂ ਨੂੰ ਆਪਣੀ ਵਿਧਾਨ ਸਭਾ ਚ ਰੱਦ ਕੀਤਾ ਬੇਸ਼ੱਕ ਆਪਣੇ ਰਾਜਪਾਲ ਸਾਹਿਬ ਮੰਨਣ ਜਾਂ ਨਾ ਮੰਨਣ ਪਰ ਇੱਕ ਵਾਰ ਹੁਣ ਵਾਲੀ ਸਰਕਾਰ ਕੋਲ ਜੇ ਖਰੜਾ ਆਇਆ ਤੇ 25 ਨਵੰਬਰ ਦਾ ਉਹ ਖਰੜਾ ਲੈ ਕੇ ਬੈਠੇ ਨੇ ਚੁੱਪ ਬੈਠੇ ਨੇ ਤੇ ਸਵਾਲ ਵੱਡਾ ਜਨਾਬ ਚਲੋ ਸਵਾਲ ਤਾਂ ਇਹ ਤੋਂ ਵੱਡਾ ਹੀ ਵੀ ਹੈ ਕਿ ਸੁਪਰੀਮ ਕੋਰਟ ਕਹਿੰਦੀ ਅੰਦੋਲਨ ਕਰਨ ਦਾ ਹੱਕ ਹੈ ਪਰ ਡੱਲੇ ਵਾਲਿਆਂ ਦੀ ਸਿਹਤ ਅੰਦੋਲਨ ਤੋਂ ਜ਼ਿਆਦਾ ਜ਼ਰੂਰੀ ਹੈ ਸਪਰੀਮ ਕੋਰਟ ਨੇ ਹੁਕਮ ਦਿੱਤਾ ਕਿ ਮਰਨ ਮਰਤੇ ਬੈਠੇ ਦਲੇਵਾਲ ਨੂੰ ਤੁਰੰਤ ਡਾਕਟਰੀ ਸਹਾਇਤਾ ਉਪਲਬਧ ਕਰਾਈ ਜਾਵੇ। ਉਹਨਾਂ ਨੂੰ ਜਬਰੀ ਕੁਝ ਖੁਲਾਇਆ ਨਾ ਜਾਵੇ, ਨਾ ਉੱਥੇ ਕੋਈ ਤਾਕਤ ਦੀ ਕੋਈ ਵਰਤੋਂ ਕੀਤੀ ਜਾਵੇ ਜਿਹੇਜਾ ਹਰਿਆਣਾ ਤਾਂ ਕਰੇ ਰਿਹਾ ਪੈਸੇ ਉਹਦੇ باوجود ਵੀ ਪਰ ਹੁਣੇ ਜੇ ਇਹ ਹੁਕਮ ਹੋਇਆ ਤਾਂ ਮਤਲਬ ਪੰਜਾਬ ਸਰਕਾਰ ਨੂੰ ਆ। ਕਿਉਂਕਿ ਦਲੇਵਾਲ ਉਹ ਵੀ ਬੈਠੇ ਦਾ ਪੰਜਾਬ ਵਾਲੀ ਹੱਥ 'ਚ ਨੇ ਨਾ ਤੇ ਪਹਿਲਾਂ ਵੀ ਪੰਜਾਬ ਸਰਕਾਰ ਨੂੰ ਫਿਕਰ ਸੀ ਪਹਿਲੇ ਦਿਨ ਚੱਕ ਕੇ ਲੱਗਦੀ ਸੀ ਜਦ ਮਰਨ ਮਕ ਸ਼ੁਰੂ ਨਹੀਂ ਹੋਇਆ ਸੀ। ਸੋ ਹੁਣ ਸੁਪਰੀਮ ਕੋਰਟ ਨੇ ਹੁਕਮ ਦਿੱਤਾ। ਕਿ ਜੀ ਮਰਨ ਮਰਤੇ ਬੈਠੇ ਡੱਲੇ ਉਹਨਾਂ ਨੂੰ ਤੁਰੰਤ ਡਾਕਟਰੀ ਸਹਾਇਤਾ ਉਪਲਬਧ ਕਰਾਈ ਜਾਵੇ ਕੋਈ ਉੱਥੇ ਤਾਕਤ ਦੀ ਵਰਤੋਂ ਨਾ ਕੀਤੀ ਜਾਵੇ ਜਬਰ𝕚 ਉਹਨਾਂ ਨੂੰ ਕੁਝ ਖਿਲਾਉਣ ਦੀ ਕੋਸ਼ਿਸ਼ ਨਾ ਕੀਤੀ ਜਾਵੇ ਪਰ ਉਹਨਾਂ ਨੇ ਕਿਹਾ ਕਿ ਡੱਲੇ ਵਾਲੇ ਉਹਨਾਂ ਦੀ ਜ਼ਿੰਦਗੀ ਬਚਾਓ ਅੰਦੋਲਨ ਤੋਂ ਜ਼ਿਆਦਾ ਜ਼ਰੂਰੀ ਜ਼ਿੰਦਗੀ ਹੈ ਸੋ ਇਸ ਹਦਾਇਤ ਨਾਲ ਕਿ ਸੁਪਰੀਮ ਕੋਰਟ ਦੀ ਹਦਾਇਤ ਤੇ ਉੱਤੇ ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਉਹਨਾਂ ਨੇ ਬਕਾਇਦਾ ਤੌਰ ਤੇ ਕੇਂਦਰ ਸਰਕਾਰ ਨੂੰ ਵੀ ਤੇ ਬਕਾਇਦਾ ਤੌਰ ਤੇ ਪੰਜਾਬ ਸਰਕਾਰ ਨੂੰ ਵੀ ਦੋਵਾਂ ਨੂੰ ਹਦਾਇਤ ਕੀਤੀ ਹੈ ਸੁਪਰੀਮ ਕੋਰਟ ਨੇ ਹਰਿਆਣਾ ਪੰਜਾਬ ਦੇ ਖਨੌਰੀ ਬਾਡਰ ਤੇ ਮਰਨ ਵਰਤੇ ਬੈਠੇ ਕਿਸਾਨਾਂ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਲੈ ਕੇ ਵੱਡੇ ਹੁਕਮ ਜਾਰੀ ਕੀਤੇ ਰਹੇ ਸੁਪਰੀਮ ਕੋਰਟ ਨੇ ਪੰਜਾਬ ਤੇ ਕੇਂਦਰ ਸਰਕਾਰ ਨੂੰ ਕਿਹਾ ਕਿ ਤੁਰੰਤ ਡਾਕਟਰੀ ਸਹਾਇਤਾ ਉਪਲਬਧ ਕਰਾਈ ਜਾਵੇ ਉਹਨਾਂ ਨੂੰ ਖਾਣ ਲਈ ਮਜਬੂਰ ਨਾ ਕੀਤਾ ਜਾ ਸੁਪਰੀਮ ਕੋਰਟ ਨੇ ਕਿਹਾ ਕਿ ਡੱਲੇਵਾਲ ਦੀ ਜ਼ਿੰਦਗੀ ਅੰਦੋਲਨ ਤੋਂ ਜ਼ਿਆਦਾ ਜ਼ਰੂਰੀ ਹੈ ਚਲੋ ਕੁਝ ਲੀਡਰ ਵੀ ਪਹੁੰਚੇ ਨੇ ਕੁਝ ਮਨਾਉਣ ਸਮਝਾਉਣ ਦੀ ਕੋਸ਼ਿਸ਼ਾਂ ਵੀ ਹੋ ਰਹੀਆਂ ਨੇ ਡਾਕਟਰੀ ਟੀਮਾਂ ਦੇ ਹਵਾਲੇ ਨਾਲ ਜੇਕਰ ਆਪਾਂ ਗੱਲ ਕਰੀਏ ਤਾਂ ਇਹ ਫਿਕਰਮੰਦੀ ਵੀ ਲਗਾਤਾਰ ਵੱਧ ਰਹੀ ਹੈ ਕਿ ਹਾਰਟ ਅਟੈਕ ਤੱਕ ਦਾ ਖਤਰਾ ਹੈ ਹੈਨਾ ਇਹ ਲੀਵਰ ਮਤਲਬ ਕਦੇ ਵੀ ਜਵਾਬ ਦੇ ਸਕਦਾ ਹੈ ਕਿਡਨੀ ਫੇਲ ਹੋ ਸਕਦੀ ਹੈ ਇਸ ਸਥਿਤੀ ਦੇ ਬਾਵਜੂਦ ਵੀ ਡੱਲੇਵਾਲ ਹੁੜੀ ਕਹਿੰਦੇ ਕਿ ਮੈਂ ਤਿਆਰ ਹਾਂ ਕਿਉਂਕਿ ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਚਿੱਠੀ ਵੀ ਆਪਣੇ ਖੂਨ ਨਾਲ ਆਪਣੇ ਖੂਨ ਨਾਲ ਗੁੱਠਾ ਲਾ ਕੇ ਮਤਲਬ ਦਸਤਖਤ ਕਰਕੇ ਇੱਕ ਤਰ੍ਹਾਂ ਨਾਲ ਭੇਜੀ ਆ ਕਿ ਜੀ ਆਪੇ ਲਓ ਤੇ ਦੂਸਰੇ ਪਾਸੇ ਇਸ ਚਿੱਠੀ ਦਾ ਜੇ ਜਵਾਬ ਤਾਂ ਨਹੀਂ ਆਇਆ ਕੇਂਦਰ ਵੱਲੋਂ ਹਰਿਆਣਾ ਸਰਕਾਰ ਵੱਲੋਂ ਪੰਜਾਬ ਸਰਕਾਰ ਵੱਲੋਂ ਕੋਈ ਚਾਰਜ ਹੋਈ ਨਹੀਂ ਹੋ ਰਹੀ ਇਸ ਕਿਸਾਨੀ ਮਸਲੇ ਨੂੰ ਲੈ ਕੇ ਜਦੋਂ ਕਿ ਮਸਲਾ ਐਮਐਸਪੀ ਨੂੰ ਲੈ ਕੇ ਤੇ ਹੋਰ ਨਾ ਮੰਗਾ ਨੂੰ ਲੈ ਕੇ ਆਹ ਜਿਹੜਾ ਅਸੀਂ ਤਿੰਨ ਖੇਤੀਕੂਮਾ ਨਾਲ ਮਸਲਾ ਕਰਕੇ ਟਿਆ ਹੁਣ ਤੁਰੰਤ ਆ ਇਹ ਹੁਣ ਇਹ ਸਵਾਲ ਇਹ ਨਾਲ ਬਾਕੀ ਜਥੇਬੰਦੀਆਂ ਆਉਂਦੇ ਦਿਨਾਂ ਦੇ ਵਿੱਚ ਐਸਕੇਐਮ ਤੇ ਗੈਰ ਐਸਕੇਐਮ ਤੇ ਬਾਕੀ ਸਾਰੀ ਜਥੇਬੰਦੀਆਂ ਦੇਸ਼ ਭਰ ਦੀਆਂ ਕਿਸਾਨਾਂ ਆਗੂ ਜਥੇਬੰਦੀਆਂ ਕਿਵੇਂ ਰਿਐਕਟ ਕਰਨੀ ਦੇਖਣੀ ਗੱਲੋਂ ਕਿਉਂਕਿ ਉਹਨਾਂ ਸੁਬਿਆਂ ਕੋਲ ਵੀ ਪਹੁੰਚਿਆ ਸੋ ਇਸ ਲਈ ਇਹ ਸੰंदोलਨ ਦੇ ਹਵਾਲੇ ਨਾਲ ਕਹਿੰਦੇ ਜੀ ਕਿ ਕੇਂਦਰ ਦੀ ਬੇਰੁਖੀ ਹਰਿਆਣੇ ਦੀ ਤਕੇਸ਼ਾਹੀ ਤੇ ਪੰਜਾਬ ਸਰਕਾਰ ਦੀ ਚੁੱਪ ਕਿਸਾਨਾਂ 'ਚ ਰੋਸਾ ਪੜ ਰਹੀ ਹੈ ਤੇ ਕਿਸਾਨਾਂ ਨੇ ਤੈਅ ਕੀਤਾ ਖਨੋਰੀ ਸ਼ੰਭੂ ਬਾਦਰ ਦੇ ਹਵਾਲੇ ਨਾਲ ਕਿ ਅਸੀਂ 16 ਦਸੰਬਰ ਨੂੰ ਟਰੈਕਟਰ ਮਾਰਚ ਕਰਾਂਗੇ। ਤਹਿਸੀਲ ਪੱਦਰ ਦੇ ਉੱਤੇ ਉਹਨਾਂ ਨੇ ਆਪੋ ਆਪਣੀਆਂ ਤਹਿਸੀਲਾਂ ਦੇ ਵਿੱਚ ਜਥੇਬੰਦੀਆਂ ਦੇ ਨੁਮਾਇੰਦਿਆਂ ਦੇ ਰਾਹੀਂ ਟਰੈਕਟਰ ਮਾਰਚ ਹੋਣਗੇ ਤੇ ਫਿਰ ਕਹਿੰਦੇ ਜੇਕਰ ਤਾਂ ਵੀ 16 ਤੋਂ ਬਾਅਦ 17 ਤੱਕ ਵੀ ਕੋਈ ਸਰਕਾਰ ਦੇ ਕੰਨ ਤੇ ਜੂਨਾ ਰੰਕੀ ਫਿਰ 18 ਤਰੀਕ ਨੂੰ ਅਸੀਂ ਰੇਲਾ ਰੋਕਾਂਗੇ। ਸੋ ਰੇਲ ਰੋਕੋ ਪ੍ਰਦਰਸ਼ਨ ਫਿਰ 18 ਤਰੀਕ ਨੂੰ ਹੋ ਸਕਦਾ। ਸੋ ਇਹਦੀ ਤਿਆਰੀ ਕਰ ਲਈ ਗਈ ਹੈ ਜੀ ਚਲੋ ਇਸ ਤਿਆਰੀ ਦੇ ਦਰਮਿਆਨ ਹੀ ਸੁਖਵੀਰ ਸਿੰਘ ਬਾਦਲ ਅੱਜ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚੇ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਉਹਨਾਂ ਦੇ ਨਾਲ 6 ਹੋਰ ਆਗੂਆਂ ਨੂੰ ਜਿਹੜੀ ਧਾਰਮਿਕ ਤੌਰ ਤੇ ਸਜ਼ਾ ਲੱਗੀ ਸੀ ਕਿ ਭਈ ਤੁਸੀਂ ਪੰਜ ਗੁਰੂ ਘਰਾਂ ਦੇ ਵਿੱਚ ਜਿਨ੍ਹਾਂ ਚ ਤਿੰਨ ਤਖਤ ਸਹਿਬਾਨ ਨੇ ਸਾਡੇ ਤਖਤ ਸ੍ਰੀ ਦਮਦਮਾ ਸਾਹਿਬ ਤਖਤ ਸ੍ਰੀ ਕੇਸਗੜ੍ਹ ਸਾਹਿਬ ਤਖਤ ਸ੍ਰੀ ਅਕਾਲ ਤਖਤ ਸਾਹਿਬ ਜਿੱਥੇ ਸ੍ਰੀ ਦਰਬਾਰ ਸਾਹਿਬ ਵਿਖੇ ਚੋਂ ਉੱਥੇ ਉਹਨਾਂ ਨੇ ਸੇਵਾ ਨਵਾਈ ਉਹਦੇ ਨਾਲ ਨਾਲ ਅਾ ਸ਼੍ਰੀ ਫਤੇਗੜ ਸਾਹਿਬ ਤੇ ਸ਼੍ਰੀ ਮੁਕਸਰ ਸਾਹਿਬ ਸੋ ਪੰਜੇ ਥਾਮਾਂ ਦੇ ਉੱਤੇ ਦੋ-ਦੋ ਦਿਨ ਦੀ ਸੇਵਾ ਕਰਨ ਤੋਂ ਬਾਅਦ ਸੁਖਵਿੰਦਰ ਸਿੰਘ ਬਾਦਲ ਨਾਲ ਲੀਡਰਸ਼ਿਪ ਉਹਨਾਂ ਦੀ ਉਹ ਕੱਲ ਤੱਕ ਸਭ ਤੇ ਪਹੁੰਚਦੇ ਨੇ ਤੇ ਮਾਫੀ ਦੀ ਅਰਦਾਸ ਕਰਦੇ ਨੇ ਹੁਣ ਇਸ ਅਰਦਾਸ ਤੋਂ ਬਾਅਦ ਕਿਹਾ ਜਾ ਰਿਹਾ ਕਿ ਜੀ ਹੁਣ ਚਰਚਾ ਸ਼ੁਰੂ ਹੋਏਗੀ ਕਿ ਜੀ ਆਪਾਂ 80 ਫੀਸ ਕਿਵੇਂ ਦੇਣੇ ਆ ਆਪਾਂ ਕਦੋਂ ਤੱਕ ਪ੍ਰਵਾਨ ਕਰਨੇ ਆ ਕਦੋਂ ਤੱਕ ਨਵੀਂ ਭਰਤੀ ਦੀ ਪ੍ਰਕਿਰਿਆ ਕਰਨੀ ਹੈ ਇਹ ਸਵਾਲ ਦੇ ਜਵਾਬ ਅਜੇ ਆਉਣੇ ਬਾਕੀ ਇਸ ਦੇ ਨਾਲ ਨਾਲ ਇਹ ਸਵਾਲ ਜ਼ਰੂਰ ਵੱਡੇ ਹੋਈ ਜਾਂਦੇ ਨੇ ਕਿ ਕੀ ਹੈ ਅਕਾਲ ਤਖਤ ਸਭ ਦੇ ਫੈਸਲਿਆਂ ਤੋਂ ਮੁਨਕਰ ਹੋਣ ਵਾਲੀ ਪ੍ਰਕਿਰਿਆ ਤਾਂ ਨਹੀਂ ਕਿਤੇ ਇਹ ਤਾਂ ਨਹੀਂ ਕਿ ਅਕਾਲੀ ਦਲ ਪੈਂਤੜਾ ਬਦਲ ਰਿਹਾ ਕਿਉਂਕਿ ਚੀਮਾ ਹੋਰਾਂ ਨੇ ਸੁਰੱਖਿਆ ਦੇ ਹਵਾਲੇ ਨਾਲ ਸਵਾਲ ਨੂੰ ਵੱਡਾ ਕੀਤਾ ਅਜੇ ਇਹ ਸਪਸ਼ਟ ਪੱਖ ਕਿਤੇ ਨਹੀਂ ਆ ਰਿਹਾ ਕਿ ਕਿੰਨੀ ਤਰੀਕ ਤੱਕ ਦਾ ਸਮਾਂ ਮਿਲਿਆ ਜਾਂ ਕਿੰਨੇ ਦਿਨਾਂ ਦਾ ਸਮਾਂ ਮਿਲਿਆ ਕੀ ਇਹ ਸਮਾ ਦੇਣ ਦੀ ਮਤਲਬ ਕਿ ਸਿਧਾਂਤ ਹੈ ਵੀ ਹੈ ਕਿ ਇੱਕ ਜਥੇਦਾਰ ਸਹਿਬਾਨ ਹੁਕਮਨਾਮੇ ਵਿੱਚ ਸੋਧ ਕਰਕੇ ਆਪ ਹੀ ਫੈਸਲਾ ਦੇ ਦੇਣ ਅਜੇ ਸਾਰੇ ਜਵਾਬ ਜਦੋਂ ਆਉਣੇ ਨੇ ਉਹਦੇ ਨਾਲ ਨਾਲ ਕੁਝ ਸਵਾਲ ਵੱਡੇ ਖੜੇ ਹੋ ਗਏ ਨੇ ਉਹ ਕਹਿੰਦੇ ਜੀ ਸ਼੍ਰੀ ਕਾਲ ਤਖਬਬ ਦੀ ਫਸੀਲ ਤੋਂ ਜੋ ਫੈਸਲਾ ਪੜਿਆ ਗਿਆ ਸੀ ਸਕੱਤਰੇ ਤਵੱਲੋਂ ਜਦੋਂ ਉਹਨਾਂ ਨੂੰ ਅਮਲੀ ਰੂਪ ਦੇਣ ਦੀ ਕੋਸ਼ਿਸ਼ ਕੀਤੀ ਉਹਦੇ ਵਿੱਚ ਆਪ ਹੀ ਸੁਧਾਈ ਕਰ ਲਈ ਉਦਾਹਰਨ ਵਜੋਂ ਕ੍ਰਿਪਾਲ ਸਿੰਘ ਮਡੂੰਗਰ ਉਹਨਾਂ ਦਾ ਨਾਮ ਦਰਜ ਹੋਣਾ ਸੱਤ ਮੈਂਬਰੀ ਕਮੇਟੀ 'ਚ ਉਦਾਹਰਨ ਵਜੋਂ ਕਾਮੀ ਹੋਰਾਂ ਨੂੰ ਕਮੇਟੀ ਦਾ ਮੁਖੀ ਤਾਂ ਆਪਣਾ ਉਦਾਹਰਨ ਵਜੋਂ ਚੜੀ ਕਾਲ ਤੱਕ ਦਾਦੀ ਫਸੀਲ ਤੋਂ ਸਿੰਘ ਸਾਹਿਬ ਨੇ ਕਿਹਾ ਸੀ ਕਿ ਸੇਵਾ ਪੂਰੀ ਕਰਨ ਤੋਂ ਬਾਅਦ ਤੁਸੀਂ 11000 ਗੋਲਕ ਚ ਪਾਉਣੇ ਆ 11 11000 ਦੀ ਦੇਖ ਕਰਾਉਣੀ ਆ ਪਰ ਕਹਿੰਦੇ ਸਕੱਤਰਤ ਵੱਲੋਂ ਜਿਹੜਾ ਹੁਕਮਨਾਮਿਆਂ ਦੇ ਹਵਾਲੇ ਨਾਲ ਜਾਰੀ ਹੋਇਆ ਸਾਰਾ ਦਸਤਾਵੇਜ਼ੀ ਉਹਦੇ ਵਿੱਚ 11 11000 ਦਾ ਕਿਤੇ ਜ਼ਿਕਰ ਨਹੀਂ ਫਿਰ 90 ਲੱਖ ਸਨੇ ਵਿਆਜ ਮੋੜਨ ਵਾਲੀ ਪ੍ਰਕਿਰਿਆ ਸੋ ਇਹ ਸਾਰੀ ਪ੍ਰਕਿਰਿਆਵਾਂ ਦੇ ਵਿੱਚ ਕੀ ਸਕੱਤਰਤ ਸਕੱਤਰਤ ਕਿਹਦੇ ਕੰਟਰੋਲ ਚ ਚੱਲਦਾ ਸ਼੍ਰੀ ਕਲਤਕ ਸਾਬ ਦੇ ਸਕੱਤਰੇ ਚ ਕੰਮ ਕਾਜ ਸਾਰਾ ਕੁਝ ਰੋਮਨੀ ਕਮੇਟੀ ਨਿਭਾਉਂਦੀ ਹੈ ਕਿਉਂਕਿ ਸਿੰਘ ਸਹਿਵਾਨ ਕੋਲ ਕੋਈ ਆਪਣਾ ਸਟਾਫ ਕੋਈ ਆਮਲਾ ਫਲਾ ਆਪਣਾ ਕੋਈ ਸਕੱਤਰਤ ਨਹੀਂ ਹੈ ਸੋ ਸਿੰਘ ਸਹਿਵਾਨ ਵੱਲੋਂ ਜੋ ਕੱਲ ਤੱਕ ਸਭ ਤੋਂ ਪੜਿਆ ਗਿਆ ਕਿ ਉਸ ਨੇ ਸਕੱਤਰਤ ਨੇ ਆਪ ਹੀ ਸੂਤ ਕਰ ਲਈ ਜਾਂ ਜੱਦਰ ਸਾਹਿਬ ਦੀ ਸਹਿਮਤੀ ਨਾ ਕੀਤੀ ਜਾਂ ਜੱਦਰ ਸਾਹਿਬ ਇਸ ਮਸਲੇ ਤੇ ਚੁੱਪ ਨੇ ਤੇ ਪੰਥ ਦੇ ਮੁਰੇ ਕਈ ਸਵਾਲ ਖੜੇ ਨੇ ਕਿ ਜੇਕਰ ਅਰਦਾਸ ਕਰਨ ਜਾਣਾ ਸੀ ਤਾਂ ਅਸੀਂ ਫੇਰ ਦੇਖ ਕੇ ਜਾਣਾ ਸੀ ਸੁਖਵੀਰ ਸਿੰਘ ਬਾਦਲ ਦੇ ਹਵਾਲੇ ਨਾਲ ਕੱਲ ਦੀ ਉਹ ਗੱਲ ਚੱਲੀ ਜਾਂਦੀ ਹੈ ਕਿ ਉਹਨਾਂ ਨੂੰ ਤਾਂ ਹਾਂ ਸੇਵਾ ਲੱਗੀ ਸੀ ਉਹਨਾਂ ਨੇ ਸੇਵਾ ਨਿਭਾਤੀ ਅਸਤੀਫਾ ਪਹਿਲਾਂ ਕਿਹਾ ਸੀ ਅਸਤੀਫਾ ਦੇ ਕੇ ਆਇਓ ਉਹਨਾਂ ਨੇ ਉਦੋਂ 2 ਤਰੀਕ ਨੂੰ ਕਹਿਤਾ ਸੀ ਮੈਂ ਅਸਤੀਫਾ ਦੇ ਕੇ ਆਇਆ ਕੀ ਕਹ ਉਹਨਾਂ ਦੀ ਅਰਦਾਸ ਤਾਂ ਇਹਦੇ ਪ੍ਰਵਾਨ ਹੋ ਸਕਦੀ ਹੈ ਪਰ ਬਾਕੀਆਂ ਦੀ ਜਿਹੜੇ ਕੋਰ ਕਮੇਟੀ ਦੀ ਮੀਟਿੰਗ ਬੁਲਾ ਸਕਦੇ ਨੇ ਵਰਕਿੰਗ ਕਮੇਟੀ ਦੀ ਕਿਉਂ ਨਹੀਂ ਬੁਲਾ ਸਕਦੇ ਜਿਹੜੇ ਸ਼੍ਰੋਮਣੀ ਕਮੇਟੀ ਦੀ ਮੀਟਿੰਗ ਬੁਲਾ ਸਕਦੇ ਨੇ ਉਹ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਕਿਉਂ ਨਹੀਂ ਬੁਲਾਉਂਦੇ ਇਹ ਸਵਾਲ ਜਦੋਂ ਵੱਡੇ ਹੋ ਗਏ ਤਾਂ ਇਹਨਾਂ ਸਵਾਲਾਂ ਦੇ ਜਵਾਬ ਕੌਮ ਵੀ ਮੰਗ ਰਹੀ ਹੈ ਪੰਥ ਦੇ ਨੁਮਾਇंदे ਵੀ ਮੰਗ ਰਹੇ ਨੇ ਤੇ ਪੰਜਾਬ ਵੀ ਹਸਕ ਨਹੀਂ ਦੇਖ ਰਿਹਾ ਸੋ ਇਹ ਸਭ माफी वाली अर्दास अपने साथींस ने अपने एतर कर आए इस ਤੋਂ ਬਾਅਦ ਹੁਣ ਦੇਖਣਾ ਹੋਵੇਗਾ ਕਿ ਉਹ ਆਪਣੇ ਅਸਤੀਫਿਆਂ ਨੂੰ ਪ੍ਰਵਾਨ ਕਰਾਉਣ ਤੋਂ ਬਾਅਦ ਲਾਂਬੇ ਹੁੰਦੇ ਨੇ ਤੇ ਨਵੀਂ ਭਰਤੀ ਬੜੀ ਪਾਰਦਰਸ਼ੀ ਤਰੀਕੇ ਨਾਲ ਸ਼ੁਰੂ ਹੁੰਦੀ ਆ ਜਾਂ ਇਹ ਟੜਾ ਇਹ ਤਰ ਅਜੇ ਵੀ ਕੰਟਰੋਲ ਰੱਖਣ ਦੀ ਕੋਾਇਦ ਚਿਆ ਇਸ ਵੱਲ ਵੱਡਾ ਹੋ ਗਿਆ ਚਲੋ ਇਹਨਾਂ ਦਾਅਵਿਆਂ ਵਾਅਦਿਆਂ ਦੇ ਵਿਚਾਲੇ ਹੀ ਕੇਂਦਰ ਤੇ ਇੱਕ ਹੋਰ ਪਹਿਲੂ ਤੇ ਚਰਚਾ ਕਰ ਰਹੇ ਨੇ ਇੱਕ ਦੇਸ਼ ਇੱਕ ਕਾਨੂੰਨ ਸਤੰਬਰ ਮਹੀਨੇ ਦੇ ਵਿੱਚ ਨਰਿੰਦਰ ਮੋਦੀ ਹਰਾਂ ਦੀ ਕੈਬਨਟ ਨੇ ਇੱਕ ਦੇਸ਼ ਇੱਕ ਚੋਣ ਵਾਲੀ ਰਿਪੋਰਟ ਨੂੰ ਮਨਜ਼ੂਰੀ ਦੇ ਦਿੱਤੀ ਸੀ ਹੁਣ ਉਸ ਮਤੇ ਨੂੰ ਮਨਜ਼ੂਰੀ ਦਿੱਤੀ ਜਿਸ ਤੋਂ ਬਾਅਦ ਉਹ ਬਿੱਲ ਦੇ ਰੂਪ ਚ ਭਾਰਤੀ ਸੰਸਦ ਚ ਪੇਸ਼ ਹੋਣਾ ਐਨਆਈ ਦੀ ਰਿਪੋਰਟ ਮੀਡੀਆ ਦੀਆਂ ਖਬਰਾਂ ਦਿੱਲੀ ਤੋਂ ਆ ਰਹੀ ਜਾਣਕਾਰੀ ਕਿ ਨਰਿੰਦਰ ਮੋਦੀ ਹੋਰਾਂ ਦੀ ਕੈਬਨਿਟ ਵੱਲੋਂ ਬੁਲਾਈ ਗਈ ਮੀਟਿੰਗ ਦੇ ਵਿੱਚ ਰਾਮਨਾਥ ਗੋਬਿੰਦ ਹੋਰਾਂ ਦੀ ਟੀਮ ਵੱਲੋਂ ਤਿਆਰ ਕੀਤੀ ਗਈ ਇੱਕ ਦੇਸ਼ ਇੱਕ ਚੋਣ ਵਾਲੇ ਖਰੜੇ ਨੂੰ ਉਸ ਮਤੇ ਦੇ ਰੂਪ ਚ ਪੇਸ਼ ਕਰਕੇ ਪ੍ਰਵੰਧਗੀ ਤੋਂ ਬਾਅਦ ਉਸ ਨੂੰ ਬਿੱਲ ਦੇ ਰੂਪ ਚ ਭਾਰਤੀ ਸੰਸਦ ਦੇ ਇਸੇ ਸਰਦਰ ਉਤਜਲਾਸ ਦੌਰਾਨ ਪੇਸ਼ ਕੀਤਾ ਜਾਏਗਾ ਸੋ ਅਗਲੇ ਹਫਤੇ ਦੇ ਵਿੱਚ ਇਹ ਬਿੱਲ ਭਾਰਤੀ ਸੰਸਦ ਚ ਆ ਜਾਣਾ ਫਿਰ ਉੱਥੇ ਇਸ ਨੂੰ ਸਾਂਝੀ ਕਮੇਟੀ ਨੂੰ ਸੌਂਪਿਆ ਜਾਣਾ ਉਸ ਤੋਂ ਬਾਅਦ ਇਹਦਾ ਖਰੜਾ ਜੀ ਕਹਿੰਦੇ ਫਿਰ ਮਤਲਬ ਚਲਾ ਜਾਏਗਾ ਜੀ ਰਾਜਨੀਤਿਕ ਪਾਰਟੀਆਂ ਕੋਲ ਤੇ ਉਸ ਤੋਂ ਬਾਅਦ ਜੀ ਫਿਰ ਇਸ ਨੂੰ ਕਾਨੂੰਨ ਬਣਾਉਣ ਦੀ ਪ੍ਰਕਿਰਿਆ ਵੱਲ ਵਧਿਆ ਜਾਣਾ ਕੇਂਦਰ ਸਰਕਾਰ ਨਰਿੰਦਰ ਮੋਦੀ ਹੋਰਾਂ ਦੀ ਸਰਕਾਰ ਦਾ ਇਹ ਪੂਰਾ ਜਦੋ ਜਹਿਦ ਹੈ ਕਿ ਜੋ ਮਰਜ਼ੀ ਕਰੀਏ ਇਸ ਇੱਕ ਦੇਸ਼ ਇੱਕ ਚੋਣ ਵਾਲੇ ਫਾਰਮੂਲੇ ਨੂੰ ਅਸੀਂ 2029 ਤੋਂ ਪਹਿਲਾਂ ਲਾਗੂ ਕਰਾਈਏ ਤੇ 2029 ਦੇ ਵਿੱਚ ਇਕੱਠੀਆਂ ਚੋਣਾਂ ਕਰਾਈਏ। ਮਤਲਬ ਇਹਦੇ ਲਈ 2026 ਤੱਕ ਹੀ 2026 ਦਸੰਬਰ 2026 ਤੱਕ ਹੀ 25 ਸੂਬਿਆਂ ਦੀਆਂ ਵਿਧਾਨ ਸਭਾ ਚੋਣਾਂ ਕਰਾਉਣੀਆਂ ਪਹਿਲੀਆਂ। ਤਾਂ ਜਾ ਕੇ ਇਕੱਠੀਆਂ ਚੋਣਾਂ ਵਾਲੀ ਪ੍ਰਕਿਰਿਆ ਚਾਹੂਗਾ ਨਤੀਜ। ਕਿਸੇ ਨੂੰ ਘਟਾ ਕੇ ਕਿਸੇ ਨੂੰ ਵਧਾ ਕੇ ਫਿਰ ਇਹ 2029 ਵਿੱਚ ਇਕੱਠੀਆਂ ਚੋਣਾਂ ਹੋਣਗੀਆਂ। ਉਹਦੇ ਲਈ ਕਹਿੰਦੇ ਜੀ ਇਹ ਪ੍ਰਕਿਰਿਆ ਜਾਰੀ ਹੈ ਪਰ ਇਦੇ ਵਿੱਚ ਇੱਕ ਮੁੱਦਾ ਇਹ ਸੀਗੀ ਜਿਹੜੀ ਜਾਣਕਾਰੀ ਉਸ ਸਮੇਂ ਮਿਲੀ ਸੀ ਜਦੋਂ ਸਤੰਬਰ ਦੇ ਵਿੱਚ ਐ ਇਸ ਦੀ ਰਿਪੋਰਟ ਆਈ ਜਿਸ ਰਿਪੋਰਟ ਨੂੰ ਕੈਬਨਿਟ ਨੇ ਮਨਜ਼ੂਰ ਕੀਤਾ ਹੈ ਜਾਂ ਦੋ ਤਿੰਨ ਦਿਨ ਪਹਿਲਾਂ ਵੀ ਇਸ حوالے ਨਾਲ ਆਪਾਂ ਗੱਲ ਕਰ ਰਹੇ ਸੀ ਤਦ ਤੱਕ ਇਹ ਜਾਣਕਾਰੀ ਮਿਲ ਰਹੀ ਸੀ ਕਿ ਜਿਸ ਤਰ੍ਹਾਂ ਇਹ ਭਾਰਤੀ ਸੰਸਦ 'ਚ ਪੇਸ਼ ਹੋਏਗਾ ਉਸ ਤੋਂ ਬਾਅਦ ਇਹ ਸਾਂਝੀ ਕਮੇਟੀ ਕੋਲ ਜਾਏਗਾ ਫਿਰ ਸਾਂਝੀ ਕਮੇਟੀ ਤੋਂ ਬਾਅਦ ਇਹ ਰਾਜਨੀਤਿਕ ਪਾਰਟੀਆਂ ਕੋਲ ਜਾਏਗਾ ਆਪਕੋਕ ਸੰਗਠਨਾਂ ਕੋਲ ਜਾਏਗਾ ਉਸੇ ਤਰ੍ਹਾਂ ਇਹ ਸੂਬਿਆਂ ਕੋਲ ਵੀ ਜਾਏਗਾ ਤੇ ਸੂਬੇ ਆਪੋ ਆਪਣੀ ਵਿਧਾਨ ਸਭਾ ਦੇ ਵਿੱਚ ਵੀ ਇਸ ਪ੍ਰਬੰਧਨ ਵਿਚਾਰ ਸਹਿਮਤੀ ਬਣਾਉਣਗੇ ਪਰ ਹੁਣ ਜਾਣਕਾਰੀ ਇਹ ਮਿਲ ਰਹੀ ਆ ਕਿ ਜਿਹੜੇ ਮਤੇ ਨੂੰ ਪ੍ਰਵਾਨਗੀ ਦਿੱਤੀ ਆ ਜਿਹਨੇ ਬਿਲਦੇ ਰੂਪ ਚ ਭਾਦੀ ਸੰਸਦ ਚ ਪੇਸ਼ ਹੋਣਾ ਹੈ ਉਹਦੇ ਵਿੱਚ ਹੈ ਕਿ ਜੇਕਰ ਆ ਆਮ ਚੋਣਾ ਲੋਕ ਸਭਾ ਚੋਣਾ ਜੇਕਰ ਸੂਬਈ ਚੋਣਾ ਵਿਧਾਨ ਸਭਾ ਚੋਣਾ ਜੇਕਰ ਨਿਗਮ ਚੋਣਾ ਨਗਰ ਨਿਗਮ ਨਗਰ ਕਾਉਂਸਲ ਚੋਣਾ ਤੇ ਜੇਕਰ ਪਿੰਡੂ ਚੋਣਾ ਪੰਚਾਇਤੀ ਚੋਣਾ ਜੇਕਰ ਇਹ ਚੋਣਾ ਇੱਕੋ ਪ੍ਰਕਿਰਿਆ ਚ ਇਕੱਠੀਆਂ ਹੁੰਦੀਆਂ ਨੇ ਫਿਰ ਕਹਿੰਦੇ ਜੀ ਸੂਬਿਆਂ ਦੀ ਮਨਜ਼ੂਰੀ ਜ਼ਰੂਰੀ ਆ ਉਹ ਵੀ 50% ਦੀ ਸੂਬਿਆਂ ਦੀ ਤੇ ਜੇਕਰ ਇਹ ਚੋਣਾਂ ਇਕੱਠੀਆਂ ਨਹੀਂ ਹੁੰਦੀਆਂ ਤੇ ਫਿਰ ਕਹਿੰਦੇ ਜੀ ਸੁਭਿਆਂ ਦੀ ਮਨਜ਼ੂਰੀ ਦੀ ਲੋੜ ਨਹੀਂ ਮਤਲਬ ਜੇਕਰ ਲੋਕ ਸਭਾ ਤੇ ਵਿਧਾਨ ਸਭਾ ਚੋਣਾਂ ਇਕੱਠੀਆਂ ਕਰਾਈਆਂ ਜਾਂਦੀਆਂ ਤੇ 100 ਦਿਨਾਂ ਦੇ ਅੰਦਰ ਅੰਦਰ ਹੀ ਨਗਰ ਨਿਗਮ ਤੇ ਪੰਚਾਇਤੀ ਚੋਣਾਂ ਕਰਾਈਆਂ ਜਾਂਦੀਆਂ ਮਤਲਬ ਪੂਰੀ ਪ੍ਰਕਿਰਿਆ 100 ਦਿਨਾਂ ਚ ਨਿਪਟਦੀ ਹੈ ਦੋ ਚੋਣਾਂ ਉਹ ਇਕੱਠੀਆਂ ਕਰਾ ਲਓ ਲੋਕ ਸਭਾ ਤੇ ਵਿਧਾਨ ਸਭਾ ਦੋ ਚੋਣਾਂ ਇਹ ਇਕੱਠੀਆਂ ਕਰਾ ਲਓ ਨਗਰ ਨਿਗਮ ਨਗਰ ਕਾਉਂਸਲ ਤੇ ਪੰਚਾਇਤੀ ਚੋਣਾਂ ਇਹ ਚਾਰੋਂ ਚੋਣਾਂ 100 ਦਿਨਾਂ ਦੀ ਪ੍ਰਕਿਰਿਆ ਚ ਇਕੱਠੀਆਂ ਹੁੰਦੀਆਂ ਨੇ ਫਿਰ 50% ਸਦੀ ਸੂਬਿਆਂ ਦੀ ਮਨਜ਼ੂਰੀ ਜ਼ਰੂਰੀ ਹੈ ਪਰ ਜੇ 101ਵੇਂ ਦਿਨ ਤੋਂ ਵੀ ਬਾਅਦ ਹੁੰਦੀ ਹੈ ਨਗਰ ਨਿਕਮ ਤੇ ਪੰਚਾਇਤੀ ਚੋਣਾਂ ਤੇ ਲੋਕ ਸਭਾ ਤੇ ਵਿਧਾਨ ਸਭਾ ਕੱਠੀਆਂ ਹੋ ਗਈਆਂ ਫਿਰ ਸੂਬਿਆਂ ਦੀ ਮਨਜ਼ੂਰੀ ਦੀ ਲੋੜ ਨਹੀਂ ਇਹਦਾ ਮਤਲਬ ਤੁਸੀਂ ਸੂਬਿਆਂ ਦੀ ਮਨਜ਼ੂਰੀ ਲੈਣਾ ਹੀ ਨਹੀਂ ਚਾਹੁੰਦੇ ਤੇ ਆਪਾਂ ਪਹਿਲੇ ਦਿਨਾਂ ਚੋ ਇਹ ਗੱਲ ਕਰਦੇ ਆਂ ਆ ਕਿ ਜੇਕਰ ਲੋਕ ਸਭਾ ਚੋਣਾਂ ਦੇ ਨਾਲ ਵਿਧਾਨ ਸਭਾ ਚੋਣਾਂ ਹੋਈਆਂ ਤਾਂ ਕੇਂਦਰੀਕਰਨ ਹੋ ਗਿਆ ਤਾਂ ਇੱਕ ਦੇਸ਼ ਇੱਕ ਮੰਡੀ ਇੱਕ ਦੇਸ਼ ਇੱਕ ਟੈਕਸ ਇੱਕ ਦੇਸ਼ ਇੱਕ ਭਾਸ਼ਾ ਇੱਕ ਦੇਸ਼ ਇੱਕ ਚੋਣ ਇੱਕ ਦੇਸ਼ ਇੱਕ ਲੀਡਰ ਫਿਰ ਇਹ ਪ੍ਰਕਿਰਿਆ ਉਧਰ ਨੂੰ ਜਾਣੀ ਹੈ ਤੇ ਜੇਕਰ ਇਹ ਚੋਣਾਂ ਇਕੱਠੀਆਂ ਹੁੰਦੀਆਂ ਨੇ ਤਾਂ ਕਈ ਤਰਾਹ ਨੂੰ ਖੱਸੇ ਖੜੇ ਨੇ ਕਿ ਸੁਭਿਆਂ ਦੇ ਹੱਕ ਮਾਰੇ ਜਾਣੇ ਨੇ ਸੁਭਿਆਂ ਦੇ ਮੁੱਦੇ ਮੁੱਕ ਜਾਣਗੇ ਚੋਣਾਂ ਕਲੀ ਰਾਸੀ ਮੁੱਦਿਆਂ ਤੇ ਲੜੀਆਂ ਜਾਂ ਕਰਨਗੀਆਂ ਉਸੇ ਬਹਾਅ ਦੇ ਵਿੱਚ ਮੋਦੀ ਦੇ ਨਾਂ ਤੇ ਪਾ ਦਿਓ ਵੋਟਾਂ ਜੀ ਹੈਨਾ ਸੋਨੀਆ ਰਾਹੁਲ ਦੇ ਨਾਂ ਤੇ ਪਾ ਦਿਓ ਵੋਟਾਂ ਜੀ ਫਿਰ ਇਹ ਰਾਸ਼ਟਰੀ ਪਾਰਟੀਆਂ ਆਪਣਾ ਦਬਦੋ ਆਪਣਾਉਣਗੀਆਂ ਖੇਤਰੀ ਮੁੱਦੇ ਖੇਤਰੀ ਪਾਰਟੀਆਂ ਖੇਤਰੀ ਮਸਲੇ ਸਾਰੇ ਦਬਕੇ ਰਹਿ ਜਾਣਗੇ ਤੇ ਇਕੱਠੀਆਂ ਚੋਣਾਂ ਨੂੰ ਲੈ ਕੇ ਪਹਿਲਾਂ ਵੀ ਇਹ ਸਵਾਲ ਹੁੰਦਾ ਰਿਹਾ ਕਿ ਹਰੇਕ ਸੂਬੇ ਦੀ ਆਪਣੀ ਪਛਾਣ ਆਪਣੀ ਹੋਣ ਦਾ ਆਪਣਾ ਸੱਭਿਆਚਾਰ ਆਪਣੀ ਬੋਲੀ ਆਪਣਾ ਪੈਰਾਵਾ ਆਪਣਾ ਮੌਸਮ ਉਸ ਪ੍ਰਕਿਰਿਆ 'ਚ ਇਕੱਠੀਆਂ ਕਰਾਉਣੀਆਂ ਕਿਵੇਂ ਸੰਭਵ ਨੇ ਪਰ ਇਹਦੇ ਵਿੱਚ ਜਿਹੜਾ ਝੋਲ ਪਿਆ ਕਿ ਭਈ 100 ਦਿਨਾਂ ਦੇ ਅੰਦਰ ਜੇ ਨਹੀਂ ਹੁੰਦੀ ਤਾਂ ਸੂਬਿਆਂ ਦੀ ਮਨਜ਼ੂਰੀ ਦੀ ਲੋੜ ਨਹੀਂ ਇਸ ਫਾਰਮੂਲੇ ਤੇ ਲਿਆ ਕੇ ਕਿ ਇਸ ਨੂੰ ਆਪ ਹੀ ਮਨਜ਼ੂਰ ਕਰਕੇ ਇੱਥੇ ਵੀ ਤੱਕੇਸ਼ਾਈ ਨਾਲ ਇਹਨੂੰ ਪ੍ਰਵਾਨ ਕਰਕੇ ਹਾਂ ਸੂਬਿਆਂ ਨੂੰ ਜਿਹੜੀਆਂ ਧਿਰਾਂ ਇਸ ਇੱਕ ਦੇਸ਼ਕਚੌਣ ਬਿੱਲ ਨੂੰ ਕਾਨੂੰਨੀ ਰੂਪ ਦੇਣ ਲੱਗਿਆਂ ਸੂਬਿਆਂ ਦੀ ਰਾਈ ਲੈਂਡ ਰਾਈ ਲੈਂਡ ਤੋਂ ਭੱਜ ਰਹੀਆਂ ਸੂਬਿਆਂ ਦੀ ਸਹਿਮ ਦੀ ਲੈਂਡ ਤੋਂ ਭੱਜ ਰਹੀਆਂ ਤੇ ਇਕੱਠਿਆਂ ਕਰਾਉਣ ਲੱਗਿਆਂ ਫਿਰ ਸੂਬਿਆਂ ਦੇ ਹੱਕ ਦੀ ਰਾਖੀ ਦੀ ਗੱਲ ਕਿੱਥੇ ਹੋएगी ਜਿਹੜੇ ਹੁਣੇ ਸੂਬਿਆਂ ਨੂੰ ਨਾਲ ਲੈ ਕੇ ਨਤਰੇ ਇਸ ਲਈ ਸਵਾਲ ਵੱਡਾ ਇਸੇ حوالے ਨਾਲੇ ਸਵਾਲ ਲੈ ਕੇ ਸੀ ਹਾਜ਼ਰ ਹੋਣੇ ਬਹੁਤ-ਬਹੁਤ ਸ਼ੁਕਰੀਆ ਤੁਸੀਂ ਵੇਖਦੇ ਰਹੋ ਗਲੋਬਲ ਪੰਜਾਬ ਟੀਵੀ ਧੰਨਵਾਦ